ਲਾ ਪਤਲੀਏ ਨਾਰੇ ਨੀ ਸਹੁਰਿਆਂ ਦਾ ਪਿੰਡ ਆ ਗਿਆ।
ਬਸ ਕਰੋ ਗਾਂ, ਨਿਆਣਿਆਂ ਵਾਂਗੂ ਕਰਦੇ ਤੁਸੀਂ। ਤਾਰ ਦੋ ਗਾਂ ਮੈਨੂੰ ਥੱਲੇ।
ਉੱਤਰ ਕੇ ਹੁਣ ਮੈਂ ਚੁੱਕ ਕੇ ਤਾਰਾਂ।
ਚੁੱਕ ਕੇ ਕੋ ਤਾਰਨਾ, ਮੈਂ ਦੱਸ ਉੱਤਰ ਜਾਣਾ ਆਪੇ ਹੀ ਕਿ।
ਹਾਂ।
ਹਾਏ ਨੀ ਤਿੰਨੇ ਤੂੰ ਤੇ ਲੈਂਦੀ ਤਲ ਪਰੇ ਹੋ, ਮੈਂ ਵੀ ਬਹਿ ਤੇ ਤੂੰ ਤੇ ਲੈਨੀ ਆ।
ਉਹ ਤੇ ਖਰਾਬ ਵਾ।
ਅੱਟਾ ਉਹਨੂੰ ਤੂੰ ਤੇ ਦੇਣ ਲਈ ਧਈ ਆ ਤੇ ਸਾਡੇ ਵਾਲੀ ਤਰਾਬ ਆ।
ਉਹ ਉਹ ਤੇ ਉਹ ਆਂਦੀ ਮੇਰੀ ਲੱਤ ਦੁਖਦੀ ਆ ਤੇ ਮੈਂ ਕਿਹਾ ਬਹਿ ਜਾ, ਮੈਂ ਤੋਰ ਕੇ ਲੈ ਕੇ ਆਇਆ ਤਾਈਓ ਤੇ ਮੈਂ ਤੁਰ ਕੇ।
ਹਾਏ ਨੀ ਤੁਹਾਨੂੰ ਕੋਈ ਅਕਲ ਨਹੀਂ ਹੈਗੀ ਵੀ ਸਾਡੀ ਸੱਸ ਵਾਂਢਿਓ ਆਈ ਆ, ਮੈਂ ਸੱਸ ਦੀ ਕਾਲ ਬੁਲਾਵਾਂ।
ਸਤਿ ਸ੍ਰੀ ਅਕਾਲ ਬੁਲਾ ਲਾ,
ਨਹੀਂ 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 ਵਾਹਿਗੁਰੂ।
ਤਾਤੀ ਤੇ ਫੇਰ ਤੂੰ ਤੇ ਹੂ ਤੇ ਲੈਂਦੀ ਆਈ ਆ ਤੇ ਤੂੰ ਤੇਰਾ ਤੋਤੇ ਆਈ ਆ।
ਲੈ ਜਿਹੜਾ ਤੁਰ ਕੇ ਆਊਗਾ ਉਹਨੂੰ ਸਤਿ ਸ੍ਰੀ ਅਕਾਲ ਬੁਲਾਈ ਦੀ ਆ।
ਮੈਂ ਦਾਣਾ ਵੀ ਤੁਣ ਲਿਆ ਤੇਰਾ ਬੋਲਣ ਦਿਆ ਸੀ, ਦਾਣਾ ਤੁਣਿਆ ਮੈਂ ਤੇ ਹੋਤੀ ਆ।
ਪੈਰੀ ਪੈ ਜਾ। ਸੱਚੀ
ਤਾਈਓ ਮੈਂ ਤੁਹਾਨੂੰ ਆਨੀ ਨਾ ਵੀ ਏਦਾਂ ਨਾ ਕਰਿਆ ਕਰੋ, ਮੁੜ ਕੇ ਏਦਾਂ ਟੀਚਰਾਂ ਕਰਦੀਆਂ ਈ ਓ।
ਤੇ ਤੈਂ ਤਾਂ ਦਾਦੀਆਂ ਵਾ ਆ ਤੂੰ ਉਤਰ ਥੱਲੇ।
ਮੁੜ ਕੇ ਪਤਾ ਕੀ ਗੱਲ ਆ,
ਹੁਣ ਉਹਨੂੰ ਮੇਰੇ ਨਾਲ ਦੇ ਨੂੰ ਬਾਦ ਮਾਰ, ਉਹਨੂੰ ਕਹਿ ਮੈਨੂੰ ਵੀ ਲੈ ਤੇ ਆ ਏਦਾਂ ਹੀ ਲੈ ਆ ਦੇ ਦੇ ਮੈਨੂੰ।
ਜਾਂ ਤੂੰ ਕਹਿ ਦੇ ਇਹਨੂੰ ਮੈਂ ਖਰਾਬ ਆ, ਮੈਂ ਬਣਾ ਲਿਆ ਵਾ, ਕਿਤੇ ਕੰਮ ਆ ਜਾਂਦਾ ਵਾ, ਕਿਤੇ ਲੋੜ ਪੈ ਜਾਂਦੀ ਤੇ ਮੈਂ ਬਣਾ ਲਿਆ ਵਾ ਇਹਨੂੰ, ਤੇ ਜਾਓ ਤੁਸੀਂ ਘਰ ਨੂੰ।
ਤਾਂ ਬਾਅਦ ਬਣ ਜੂ। ਹੁਣ ਮੈਂ ਉਹ ਤੋਂ ਤੋਤੇ ਆਉਣੀ ਆ, ਹੁਣ ਉਹਨੂੰ ਤਲ।
ਨਹੀਂ ਮਨਜੋਤ ਠੀਕ ਆ, ਬਲਜੀਤ ਠੀਕ ਵਾ, ਰਘਬੀਰ ਕੀ ਕਰਨ ਡਿਆ ਵਾ?
ਸਾਰੇ ਤੀਤ ਵਾ, ਸਾਰੇ ਤੀਤ ਵਾ।
ਅੱਛਾ
ਹੂੰ ਆ ਬਲਜੀਤ ਬੜੀ ਬਣਦੀ ਸੀ।
ਕਿਉਂ?
ਤੰਦਾ ਆ ਤੂੰ ਆਦੀ ਓਦਾਂ।
ਹੂੰ
ਹਾਂ ਨੀ ਇਹ ਬੜੇ ਦਬਤੇ ਮਾਰਦੀ ਆ।
ਲੱਗ ਗਿਆ ਪਤਾ ਸੱਸ ਗਈ ਦਾ?
ਚੱਲ ਤੁ ਤੁਰੀ ਜਾਓ ਘਰ ਨੂੰ, ਤੁਰੇ ਜਾਓ ਤੇ ਮੈਂ ਬਣਾ ਲਿਆ।
ਹੂੰ ਸੱਚੀ ਦਬਕੇ ਬੜੇ ਮਾਰਦੀ ਆ।
ਨਹੀਂ ਲੈ ਸਵੇਰੇ ਬਣ ਜੂਗਾ, ਆਜੋ।
ਉਹ ਮੁੜ ਕੇ ਲੋੜ ਪੈ ਗਈ ਫੇਰ
ਤੇ ਮੈਂ ਉਹਦੇ ਨਹੀਂ ਲੈਣੀ ਸੀ।
ਮੁੜ ਕੇ ਆਣ ਕੇ ਲੈ ਲਈ।
ਨਹੀਂ ਤੂੰ ਤੇ ਮੈਨੂੰ ਕੂਣ ਨਹੀਂ ਦਿੰਦੀ ਹੈ, ਮੈਂ ਨਹੀਂ ਆਹ ਕੰਮ ਕਰਨਾ, ਮੈਂ ਨਹੀਂ।
ਤੇ ਮੈਨੂੰ ਮੈਨੂੰ ਤੇ ਪਤਾ ਹੀ ਹੁਣ ਲੱਗਾ ਇਹ ਤੈਨੂੰ ਲੈਤੀ ਬਰੀ ਆ ਤੇ ਬੜੀ ਨਲੈਤ ਬੜੀ ਨਲੈਤ, ਤੂੰ ਤੇ ਪੱਦੇ ਹੀ ਪਾ ਪਾ ਰੱਖ ਲਈ।
ਚੰਗਾ ਹੋਇਆ ਨਾ ਲੱਗ ਤੇ ਗਿਆ। ਮੈਂ ਤੇ ਇਹੋ ਆਖਿਆ ਚੱਲ ਸਾਡਾ ਘਰ ਵਸਦਾ ਰਵੇ, ਲੜਾਈ ਨਾ ਹੀ ਪਵੇ ਸਾਡੇ ਘਰ। ਕੀ ਆਂਦੀ ਤੈਨੂੰ?
ਅੱਛਾ ਤਾਂ ਤਰ ਤੇ ਪਤਾ ਮੈਂ ਜ਼ਿਆਦਾ ਤਿਆਰੀ ਹਾਂ ਉਹਦੇ ਨਾਲੋਂ, ਮੇਰੇ ਤੇ ਨੰਬਰ ਹੀ ਬੜੇ ਆਏ ਆ।
ਆਹੋ ਕੇ
ਤੇ ਮੇਰੀ ਮੰਮੀ ਕਹਿੰਦੀ ਰਹੀ ਵੀ ਤੂੰ ਦੱਥੀ ਨਾ ਉੱਥੇ ਜਾ ਤੇ, ਤੇ ਮੈਂ ਇੱਥੇ ਤਾਂ ਹੀ ਕਹਿੰਦੀ ਸੀ ਵੀ ਮੈਂ ਤੱਤ ਪਰੀ ਆ।
ਕਾਚੋਂ
ਤੇ ਹੁਣ ਮੈਨੂੰ ਪਤਾ ਲੱਗਣ ਦਿਆ ਨਲੈਤ ਤੇ ਉਹ ਵਾ।
ਕਾਚੋਂ ਆਏ ਨੰਬਰ? ਅੱਛਾ ਭੈਣਾ ਅਸੀਂ ਕਿਹੜੀਆਂ ਪੜ੍ਹਾਈਆਂ ਪੁੱਛੀਆਂ ਇੰਨੀਆਂ ਵੀ ਕੌਣ ਪੜ੍ਹਿਆ, ਕਿੰਨਾ ਪੜ੍ਹਿਆ, ਕਿੰਨੇ ਨੰਬਰ।
ਹਾਂ
ਮੈਂ ਕਿਹਾ ਤੁਹਾਡੇ ਬੰਦੇ ਪੁੱਛਣ ਨਾ ਪੁੱਛਣ, ਮੈਂ ਪੁੱਛ ਕੇ ਕੀ ਲੈਣਾ ਇਹਨਾਂ ਗੱਲਾਂ ਚੋਂ, ਅਸੀਂ ਤੇ ਕਰਨੇ ਘਰ ਦੇ ਕੰਮ।
ਆਹੋ ਸਹੀ ਗੱਲ ਆ, ਤਾਨੇ ਤੇ ਤੁਹਾਡੇ ਤਾਂ ਐਵੇਂ ਲੜਦੀ ਬੜਾ ਸੀ, ਗੱਲਾਂ ਤੇਰੀ ਜਾਂਦੀ।
ਤੇ ਤੇ ਤੈਨੂੰ ਕੀ ਆਂਦੀ ਮੇਰੇ ਮਗਰੋਂ? ਲੜਦੀ?
ਹੁਣ ਤੇ ਆਂਦੀ ਤੋਣਾ ਬੋਣਾ ਤੋਣਾ ਬੋਣਾ, ਤੇ ਜੇ ਮੈਂ ਕਹਿ ਤਾ ਵੀ ਮੈਂ ਮੈਂ ਦੋ ਤੂਰੀਆਂ ਪਾਉਣੀਆਂ ਤੇ ਥਾਰੀ ਗਈ ਥਾਰੀ ਗਈ ਤਾਲੀ ਹੋ ਗਈ ਹੁਣ।
ਪਰ ਮੈਨੂੰ ਇਹ ਨਹੀਂ ਸਮਝ ਲੱਗਦੀ, ਉਹ ਆਂਦੀ ਮੈਂ ਸੋਨਾ ਬਣਾਉਣਾ, ਤੂੰ ਆਂਦੀ ਮੈਂ ਚੂੜੀਆਂ ਬਣਾਉਣੀਆਂ, ਤੁਹਾਡੇ ਕੋਲ ਪੈਸੇ ਕਿੱਥੋਂ ਆਏ? ਚੱਲ ਤੁਰ ਘਰ ਜਾ ਕੇ, ਨਾਲੇ ਮੈਂ ਉਹਨੂੰ ਪੁੱਛਾਂ ਤੇ ਨਾਲੇ ਮੈਂ ਤੇਰੇ ਨਾਲ ਕਰਾਂ ਗੱਲ ਜਾ ਕੇ ਉੱਥੇ ਬਹਿ ਕੇ।
ਮੇਰੇ ਤੋਂ ਤੇ ਪੈਸੇ ਹੈ ਨਹੀਂ ਓਦਾਂ।
ਤੇ ਤੂੰ ਕਾਹਦੀਆਂ ਬਣਾ ਲੈਣੀਆਂ ਚੂੜੀਆਂ ਫਿਰ?
ਤੇ ਮੈਂ ਉਹਨੂੰ ਕਿਹਾ ਮੈਨੂੰ ਬਣਾ ਤੇ ਦੇ।
ਉਹ ਵਤੋਲਣ ਨੀ ਮੇਰੀ ਬਣਾ ਤੇ ਨੀ ਦੇਣੀ ਉਹਨੇ ਮੈਨੂੰ।
ਨਹੀਂ ਜਾਓ ਨਹੀਂ ਅਕਲਾਂ ਬਾਝੋਂ ਖੂਹ ਖਾਲੀ ਉਹ ਗੱਲ ਆ। ਮੈਨੂੰ ਪਾਣੀ ਦਾ ਘੁੱਟ ਤੇ ਡੱਫ ਲੈਣ ਦੋ, ਆਜੋ।
ਹਾਏ, ਤਿੰਨੇ ਦਿਨ ਆਪਣੇ ਪੇਤੇ ਰਹਿ ਆਈ ਓ, ਪਰ ਇਹਨੇ ਨਾ ਆਪਣੇ ਦਾਇਲੋ ਨਹੀਂ ਤੇਂਦ ਕੀਤੇ। ਇਹਦਾ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਨਾ ਹੀ ਆਉਂਦੀ ਤੇ ਤੰਦਾ ਸੀਗਾ। ਹਾਂ, ਮੈਂ ਇੰਨੀ ਤਿਆਰ ਬਣ ਬਣ ਬਹਿੰਦੀ ਆ, ਇਹ ਫੇਰ ਕਹਿੰਦੀ ਅਤਲਾਂ ਬਾਦੋਂ ਤੂੰ ਤਾਲੀ ਆ। ਤੀ ਤਰੇ ਦਾ ਤੁੱਤ ਨੀ ਪਤਾ ਲੱਗਦਾ।
ਨਾ ਨੀ ਭੈਣਾ, ਮੈਂ ਨੀ ਬਣਾਉਣਾ ਸੋਨਾ। ਉਹ ਤੇਰਾ ਸੋਨਾ ਤੈਨੂੰ ਮੁਬਾਰਕ ਹੋਵੇ। ਇੱਥੇ ਕਿਸੇ ਨਾਲ ਕੀ ਸਲਾਹ ਕਰਨੀ ਆ, ਦਿਮਾਗ ਖਰਾਬ ਕਰਤਾ ਮਿੰਟਾਂ 'ਚ ਉਹਦੀ। ਜੇ ਮੈਂ ਕਿਹਾ ਨਿਆਣਿਆਂ ਦਾ ਸੋਨਾ ਬਣਾਉਣਾ ਵਾ, ਉਹ ਕਹਿੰਦੇ ਆ ਵੀ ਮੈਂ ਮੇ- ਉਹ ਮੇਰੀ ਦਰਾਣੀ ਕਹਿੰਦੀ ਵੀ ਮੈਂ ਚੂੜੀਆਂ ਬਣਾ ਲੂੰਗੀ ਤੇ ਮੇਰਾ ਦੇਰ ਕਹਿੰਦਾ ਵੀ ਮੈਂ ਕੜਾ ਬਣਾ ਲੂੰਗਾ। ਉਹਨਾਂ ਦੇ ਭੈਣਾ ਖਰੇ ਪੰਜਾਹ ਸੌ ਦਾ ਹੀ ਆ ਜਾਣਾ ਵਾ। ਇੰਨਾ ਦਿਮਾਗ ਖਰਾਬ ਹੀ ਉਹ। ਇੱਥੇ ਓਦਾਂ ਨੀ ਕੱਖ ਬਣਨਾ, ਇੱਥੇ ਵੱਖਰੇ ਹੋਣਾ ਪੈਣਾ ਵਾ। ਅੱਡ ਹੋ ਕੇ ਫੇਰ ਕੁਛ ਬਣਾਵਾਂਗੇ, ਏਦਾਂ ਨੀ ਬਣਨਾ ਇੱਥੇ। ਬੜਾ ਭੈਣਾ ਟੈਂਟਾ ਪੈਂਦਾ ਈ ਓ। ਕੀ ਕਹਿਣਾ ਸਲਾਹਾਂ ਕਰਨੀਆਂ ਤੇ ਕੀ ਨਹੀਂ ਕਰਨੀਆਂ, ਕੋਈ ਚੱਜ ਦਾ ਹੋਵੇ ਤੇ ਫੇਰ ਸਲਾਹਾਂ ਬੰਦਾ ਕਰੇ। ਚੱਲ ਠੀਕ ਆ, ਤੂੰ ਬਣਾ ਲਈ, ਜਦੋਂ ਬਣਾਏਂਗੀ ਨਾ ਤੇ ਫੋਟੋਆਂ ਵੀ ਪਾ ਦੀ। ਇੱਥੇ ਇੱਕ ਚੈਨੀ ਨੀ ਬਣਦੀ, ਤੂੰ ਸੱਟਾਂ ਦੀਆਂ ਗੱਲਾਂ ਕਰਨ ਡਈ ਆ। ਆਹੋ, ਜਿੱਦਣ ਮੈਂ ਵੱਖਰੀ ਹੋਊਂਗੀ ਨਾ ਉਦਣ ਤੈਨੂੰ ਦੱਸੂਗੀ, ਨਾਲੇ ਬਣਾ ਬਣਾ ਕੇ ਤੈਨੂੰ ਵੀ ਫੋਟੋਆਂ ਪਾਉਂਗੀ। ਚੱਲ ਚੰਗਾ ਚੰਗਾ ਚੰਗਾ। ਸਲਾਹਾਂ ਦੇਣ ਬਹਿ ਜਾਂਦੇ ਆ।
ਸ਼ਾਬਾਸ਼ ਏ ਪੁੱਤ, ਬੜੀਆਂ ਗੂੜੀਆਂ ਗੱਲਾਂ ਹੋਣ ਡਈਆਂ ਕਿਤੇ ਐ ਵਿਹਲੀ ਬਹਿ ਕੇ। ਜਿੱਦਾਂ ਦਾ ਸ਼ਦਾ ਮੈਂ ਛੱਡ ਕੇ ਗਈ ਸੀ ਉਹੋ ਜਿਹਾ ਤੇ ਮੇਰੇ ਆਉਂਦਿਆਂ ਨੂੰ ਫੇਰ ਗਾੜੀ ਆ।
ਮੰਮੀ ਮੰਮੀ ਸਤਿ ਸ੍ਰੀ ਅਕਾਲ ਪਹਿਲਾਂ ਤੇ।
ਕਿੱਥੋਂ ਫੋਨ ਲਾਉਣ ਡਈ ਆ? ਸਤਿ ਸ੍ਰੀ ਅਕਾਲ ਹੀ ਆ।
ਪਾਣੀ ਲਿਆਦਾ ਪਹਿਲਾਂ?
ਨਹੀਂ, ਕੁਛ ਨਹੀਂ ਪੀਣਾ ਮੈਂ। ਇੱਕ ਥੱਥੀ ਮੈਨੂੰ ਬਾਹਰ ਟੱਕਰ ਗਈ ਆ, ਉਹ ਵੀ ਸੋਨੇ ਦੀਆਂ ਗੱਲਾਂ, ਤੇ ਜਿਹੜੀ ਚੱਜ ਦੀ ਆ ਉਹ ਵੀ ਗਾੜੀ ਸੋਨੇ ਦੀਆਂ ਗੱਲਾਂ। ਰੋਟੀਆਂ ਖਾਣੀਆਂ ਕਿ ਸੋਨਾ ਖਾਣਾ ਵਾ?
ਮੰਮੀ ਸੋਨਾ ਖਾਣ ਦੀ ਗੱਲ ਨਹੀਂ ਆ, ਮੇਰੀ ਸਹੇਲੀ ਦਾ ਆਉਣ ਡਿਆ ਸੀ ਫੋਨ, ਕਹਿਣ ਡਈ ਵੀ ਚੱਲ ਥੋੜਾ ਸੋਨਾ ਸਸਤਾ ਹੋਇਆ ਵਾ, ਅੱਗੇ ਚੁਰਾਨਵੇਂ ਪਚਾਨਵੇਂ ਨੂੰ ਪਹੁੰਚ ਗਿਆ ਸੀ, ਹੁਣ ਸਤਾਸੀ ਅਠਾਸੀ ਨੂੰ ਆ, ਚੱਲ ਤੂੰ ਥੋੜਾ ਬਹੁਤਾ ਬਣਾ ਕੇ ਰੱਖ ਲਾ। ਇੱਥੇ ਸਲਾਹ ਸਵਾਹ ਕਰਨੀ ਆ, ਇੱਥੇ ਤੇ ਹੋਰ ਹੋਰ ਗੱਲਾਂ ਲੈ ਕੇ ਬਹਿ ਜਾਂਦੇ ਆ, ਦਿਮਾਗ ਕੰਮ ਕਰਦਾ ਨਹੀਂ ਕਿਸੇ ਦਾ ਵੀ।
ਊਠ ਤੋਂ ਛਾਣ ਨਹੀਂ ਲਾਇਆ, ਭਾਰ ਹੌਲਾ ਨਹੀਂ ਹੋ ਜਾਂਦਾ। ਕਿੰਨਾ ਕੁ ਫਰਕ ਪੈ ਗਿਆ ਸਤਾਸੀ ਅਠਾਸੀ ਤੇ ਪਚਾਨਵੇਂ ਛਿਆਨਵੇਂ ਦਾ? ਕੋਈ ਪੈ ਗਿਆ ਦਸ ਵੀਹ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਫਰਕ?
ਮੰਮੀ ਪੰਜਾਹ ਹਜ਼ਾਰ ਦਾ ਤਾਂ ਨਹੀਂ ਪਿਆ, ਪਿਆ ਹੀ ਆ ਪੰਜ ਸੱਤ ਹਜ਼ਾਰ ਦਾ ਫਰਕ। ਹੁਣ ਉਹ ਉਹ ਤੁਹਾਨੂੰ ਵੀਹ ਹਜ਼ਾਰ ਦਾ ਦੇ ਦੇਣ, ਪੰਜਾਹ ਹਜ਼ਾਰ ਦਾ ਫਰਕ ਤੇ ਤੁਸੀਂ ਐ ਕਹਿਣ ਡੇ ਆ, ਜ਼ਮਾਨਾ ਕਿਹੜਾ ਜਾਣ ਡਿਆ ਵਾ।
ਲਿਆਓ ਜੇ ਤੁਹਾਡੇ ਕੋਲ ਜ਼ਿਆਦਾ ਹੀ ਪੈਸੇ ਨਹੀਂ ਖਲੋਂਦੇ ਤੇ ਸਾਨੂੰ ਫੜਾਓ, ਅਸੀਂ ਕੋਈ ਪੈਲੀ ਖਰੀਦੀਏ, ਅਸੀਂ ਗਾੜੀ ਕੋਈ ਕੋਈ ਜੀਨਤਾਂ ਬਣਾਈਏ ਗਾੜੀ ਨਿਆਣਿਆਂ ਦੀਆਂ ਆਉਣ ਵਾਲੀ ਜਨਰੇਸ਼ਨ ਵਾਸਤੇ। ਕੋਈ ਸ- ਕੋਈ ਸਬਜ਼ੀਆਂ ਲਾਊਗਾ, ਕੋਈ ਫ- ਬੀਜੂਗਾ ਝੋਨੇ, ਕਣਕ ਬੀਜੂ, ਕਮਾਦ ਬੀਜੂਗਾ, ਪੈਸੇ ਡਬਲ ਆਉਣਗੇ। ਸੋਨੇ ਦਾ ਕੀ ਕਰ ਲੇਂਗੀ ਤੂੰ?
ਮੰਮੀ ਆਹੋ ਤੁਹਾਡੀਆਂ ਗੱਲਾਂ ਜਿੱਦਣ ਵਾਂਡੇ ਜਾਣ ਤੋਂ ਪਹਿਲਾਂ ਹੀ ਆਹੋ ਗੱਲਾਂ ਹੋਣ ਵਾ, ਤੁਹਾਡੇ 'ਚ ਤੇ ਮਾਸਾ ਬਦਲਾਵ ਨਹੀਂ ਹੋਇਆ।
ਜੇ ਤੇ ਪੈਲੀ ਬੰਨਾ ਲੈਣਾ ਵੀ ਆ ਨਾ, ਵੱਖਰੇ ਹੋ ਕੇ ਲੈਣਾ ਵਾ। ਮੈਂ ਬਹੁਤ ਵੇਖ ਲਿਆ ਇਹਨਾਂ ਦਾ ਤਮਾਸ਼ਾ, ਮੇਰੇ ਕੋਲ ਨੀ ਇੰਨਾ ਕੰਮ ਹੁੰਦਾ। ਆਪ ਅੰਦਰ ਵੜ ਵੜ ਕੇ ਗੇਮਾਂ ਖੇਡਦੇ ਰਹਿੰਦੇ, ਸਾਰਾ ਕੰਮ ਮੇਰੇ ਸਿਰ ਤੇ ਸੁੱਟਿਆ ਵਾ ਇਹਨਾਂ ਨੇ।
ਨਹੀਂ, ਮੇਰਾ ਬਦਲਾਅ ਨਹੀਂ ਹੋਇਆ ਮੇਰੇ ਵਿੱਚ। ਮੈਂ ਕੋਈ ਕੋਰਸ ਤੇ ਗਈ ਆ ਕਿ ਮੇਰੇ 'ਚ ਬਦਲਾਅ ਨਹੀਂ ਹੋਇਆ ਵੀ ਮੈਂ ਸਿੱਖਣ ਗਈ ਆ ਉੱਥੇ ਕੋਈ ਵੀ ਹੁਣ ਚੰਗਾ ਸਿੱਖ ਕੇ ਆਉਣਾ ਮੈਂ।
ਮੰਮੀ ਮੰਮੀ ਨਹੀਂ ਸਿੱਖ ਕੇ ਆਏ, ਜਦੋਂ ਨਵਿਆਂ ਜੀਆਂ 'ਚ ਬਈਏ ਨਾ ਜਾ ਕੇ, ਫਿਰ ਵੀ ਥੋੜਾ ਬੰਦੇ ਦਾ ਫਰਕ ਪੈਂਦਾ, ਬੋਲ ਚਾਲ ਦਾ ਫਰਕ ਪੈਂਦਾ, ਸੁਭਾਅ ਦਾ ਫਰਕ ਪੈਂਦਾ ਵਾ।
ਉੱਥੇ ਮੇਰਾ ਬਹੁਤ ਸੋਹਣਾ ਫਰਕ ਪੈ ਗਿਆ ਸੀ, ਸਾਰੀਆਂ ਚੀਜ਼ਾਂ ਦਾ ਫਰਕ ਪੈ ਗਿਆ। ਜਿਉਂ ਆਪਣੀ ਮੈਂ ਜੂਹ 'ਚ ਵੜ ਗਈ, ਗਾੜੀ ਤੇਰਾ ਪਿਓ ਮੋਟਰਸਾਈਕਲ ਖਰਾਬ ਲੈ ਕੇ ਗਾੜੀ ਮੈਨੂੰ ਲੈਣ ਗਿਆ, ਮੈਂ ਜਹਾਜ਼ ਤੇ ਲੈਣ ਚੱਲਿਆ। ਪਹਿਲਾਂ ਉਹਨੇ ਗੱਲ ਕੀਤੀ, ਗਾੜੀ ਥੱਥੋਂ ਟੱਕਰ ਗਈ ਸੋਨੇ ਦੀਆਂ ਗੱਲਾਂ, ਗਾੜੀ ਆਈ ਤੇ ਤੂੰ ਫੋਨ ਤੇ ਸੋਨੇ ਦੀਆਂ ਗੱਲਾਂ। ਗਾੜੀ ਮੈਂ ਤੁਹਾਡੇ ਨਾਲ ਗੱਲ ਹੋਰ ਕਰਾਂ ਕੀ? ਕੀ ਬਦਲਾਅ ਦੀ ਤੁਹਾਡੇ ਨਾਲ ਮੈਂ ਗੱਲ ਕਰਾਂ? ਜਾਂ ਤਾਂ ਹੋਇਆ ਨਾ ਮੈਨੂੰ ਡੀਕਣ ਡਏ ਆ, ਹਾਏ ਮੰਮੀ ਗਈ ਆ, ਆਈ ਨੀ ਗੀ, ਹਾਏ ਸਾਡਾ ਜੀ ਨੀ ਲੱਗਣ ਡਿਆ, ਕੋਈ ਫੋਨ ਹੀ ਕਰਦਾ ਵਾ। ਫਿੜੇ ਮੂੰਹ ਤੁਹਾਡੀ ਕਰਤੂਤ ਦਾ, ਤੁਸੀਂ ਤੇ ਮੈਨੂੰ ਘਰੋਂ ਕੱਢ ਕੇ ਹੀ ਖੁਸ਼ ਸੀ ਵੀ ਇਹ ਦਫਾ ਹੀ ਹੋਈ ਰਵੇ ਤੇ ਚੰਗਾ ਵਾ।
ਤੇ ਮੰਮੀ ਥੱਥੋਂ ਨੇ ਤਾਂ ਤੁਹਾਨੂੰ ਪਾਣੀ ਨਹੀਂ ਪੁੱਛਿਆ ਹੋਣਾ, ਮੈਂ ਤਾਂ ਤੁਹਾਨੂੰ ਪਾਣੀ ਪੁੱਛਣ ਡਈ, ਤੁਹਾਨੂੰ ਤੇ ਮੇਰਾ ਪਾਣੀ ਵੀ ਨਹੀਂ ਪਚਣ ਡਿਆ, ਤੇ ਮੈਂ ਕੀ ਕਰਾਂ?
ਤੂੰ ਤੇ ਮੈਨੂੰ ਫਟਾਫਟ ਲਿਆ ਕੇ ਦੇਤਾ ਵੀ ਜੇ ਮੈਂ ਗੁੱਸੇ ਨਾਲ ਕਿਹਾ ਮੈਂ ਨਹੀਂ ਪੀਣਾ ਤੇ ਤੂੰ ਵੇ ਕਿੱਡੀ ਛੇਤੀ ਲੈ ਆਂਦਾ ਵਾ ਵੀ ਮੰਮੀ ਗੁੱਸੇ 'ਚ ਵਾ ਤੇ ਮੈਂ ਫਟਾਫਟ ਪਾਣੀ ਲਿਆ ਕੇ ਦੇਵਾਂ। ਇਹੋ ਹੀ ਕਰਤੂਤ ਵਾ। ਸ਼ਾਬਾਸ਼ ਏ ਤੁਹਾਡੇ।
ਚੱਲ ਆਹੋ ਕੰਮ ਪਹਿਲਾਂ ਹੀ, ਆਹੋ ਕੰਮ ਹੁਣ ਵਾ। ਜਿੱਥੇ ਮਰਜ਼ੀ ਇਹਨਾਂ ਨੂੰ ਘੁਲਾ ਦੋ, ਕੋਰਸਾਂ ਦੀਆਂ ਮੰਮੀ ਗੱਲਾਂ ਕਰਦੀ ਆ। ਆ ਕੋਰਸਾਂ ਤੋਂ ਕੀ ਸਿੱਖ ਲੈਣਾ ਜਿਹੜਾ ਹਜੇ ਉੱਥੇ ਜਾ ਕੇ ਨਹੀਂ ਸਿੱਖੀ ਮੰਮੀ ਤੂੰ। ਆਹੀਂ ਚਾਰ ਦਿਨ ਕਿਤੇ ਜਾਈਏ ਨਾ, ਕਿਸੇ ਦੀ ਬੋਲੀ ਵੱਖਰੀ ਹੋਵੇ, ਦੁਆਬੇ ਵਾਲੀ ਹੋਵੇ ਜਾਂ ਹੋਰ ਕਾਹੇ ਵਾਲੀ ਹੋਵੇ, ਸਾਨੂੰ ਉਹਨਾਂ ਦੀ ਬੋਲੀ ਬੋਲਣੀ ਆ ਜਾਂਦੀ ਆ, ਤੇ ਇਹਦੇ 'ਚ ਬਦਲਾਵ ਮਾਸਾ ਨਹੀਂ ਆਇਆ। ਪਾਣੀ ਦਵਾਂ। ਸਤਿ ਸ਼੍ਰੀ ਅਕਾਲ ਤਾਈ ਜੀ,
ਸਤਿ ਸ੍ਰੀ ਅਕਾਲ। ਕਿੱਥੋਂ ਆਈ ਆ?
ਮੈਂ ਸੈਰ ਕਰਕੇ ਆਈ, ਤੁਸੀਂ ਕਿੱਧਰ ਚੱਲੇ?
ਮੈਂ ਵੀ ਸੈਰ ਕਰਨੀ ਚੱਲੀ।
ਲੈ
ਹਾਂ, ਮੈਂ ਤਾਂ ਸਵੇਰੇ ਵੀ ਜਾਂਦੀ ਤੇ ਸ਼ਾਮਾਂ।
ਚੱਲ ਫਿਰ ਤੇ ਵਧੀਆ ਆ।
ਆਹੋ,
ਸ਼ਾਮਾਂ ਨੂੰ ਤੇ ਮੈਂ ਘੱਟ ਹੀ ਜਾਂਦੀ ਆ, ਇਹ ਵੇਲੇ ਜਾ ਆਉਂਦੀ ਆ, ਸ਼ਾਮ ਨੂੰ ਰੋਟੀ ਪਾਣੀ ਦਾ ਕੰਮ ਹੁੰਦਾ ਵਾ।
ਚੱਲ ਕੋਈ ਨੀ, ਰੋਟੀ ਪਾਣੀ ਜਰਾ ਸਖਤੇ ਕਰ ਲਿਆ ਕਰ।
ਠੀਕ ਆ, ਕੋਈ ਨੀ ਆ ਜਾ ਕਰੂੰਗੀ।
ਹਾਂ, ਤੇ ਮੇਰੇ ਨਾਲ ਚੱਲ ਜਾ ਕਰੀ।
ਕੋਈ ਨੀ, ਮੈਂ ਤੇ ਆਪਣੀ ਦੂਜੀ ਨੂੰ ਵੀ ਆਨੀ ਆ ਜਾ ਕਰ, ਪਰ
ਤੇ ਉਹ ਨੀ ਆਈ? ਕਿਉਂ ਨੀ ਆਈ ਉਹ?
ਉਹਦੀ ਤੇ ਗੱਲ ਦੱਸਣ ਲੱਗੀ ਆ, ਉਹਦਾ ਤੇ ਆਂਦੀ ਮੇਰਾ ਕਿਤੇ ਭਾਰ ਨਾ ਘਟ ਜੇ, ਜੇ ਉਹਦਾ ਭਾਰ ਘਟ ਗਿਆ ਤੇ ਕਿਤੇ ਘਾਟਾ ਨਾ ਪੈ ਜਾਊਗਾ।
ਹਾਂ, ਲੈ ਦੱਸ। ਅਹੇ ਭਾਰ ਤੇ ਪਤਲਾ ਬੰਦਾ ਚੰਗਾ ਲੱਗਦਾ ਵਾ।
ਇੱਕ ਦਿਨ ਇਹਨੇ ਤੋਲ ਲਿਆ ਭਾਰ ਤੇ ਦੋ ਕਿਲੋ ਘਟ ਗਿਆ।
ਅੱਛਾ।
ਉਹ ਉਹਨੇ ਚ ਬੜੀ ਕਹਿਣ ਡਈ ਵੀ ਮੇਰਾ ਭਾਰ ਘਟ ਗਿਆ, ਤੇ ਉਦੋਂ ਦਾ ਉਹਨੇ ਅਹ, ਰਾਸ਼ਨ ਪਾਣੀ ਵਧਾ ਛੜਿਆ ਵਾ।
ਹਾਏ ਹਾਏ, ਸਰੀਰ ਤਾਂ ਪਤਲਾ ਧੀਏ ਚੰਗਾ ਵਾ, ਬਹਿਣਾ ਉੱਠਣਾ ਸ਼ੈਲ ਕਰਨਾ ਆਪਣਾ, ਇਹ ਤੇ ਚੰਗਾ ਵਾ ਪਤਲਾ ਸਰੀਰ।
ਇਹ ਤੇ ਫਿਰ ਬੀਬੀ ਗੱਲ ਵਾ ਨਾ, ਇਹ ਕਿਸੇ ਕਿਸੇ ਨੂੰ ਪਤਲਾ ਸੋਹਣਾ ਲੱਗਦਾ ਵਾ।
ਹਾਂ।
ਜਣਾ ਖਣਾ ਆਂਦਾ ਵੀ ਮੈਂ ਖਰੇ ਲਿੱਸਾ ਹੋ ਚੱਲਿਆ ਵਾ, ਰੋਟੀ ਘੱਟ ਖਾ ਲਈ ਤੇ ਉਹ ਤੇ ਖਾਂਦੀ ਚੰਗਾ ਚੋ- ਚੋਖਾ ਆ। ਜਿੱਦਣ ਕਿਤੇ ਬਣਾਏ ਹੋਣ ਨਾ ਬਤਾਊਂ ਭਰ ਕੇ ਤੇ ਕਰੇਲੇ ਭਰ ਕੇ, ਅਗਲੀ ਤੇ ਛੱਡਦੀ ਨੀ ਸਾਡੇ ਜੋਗੇ ਵੀ।
ਅੱਛਾ। ਹਾਂ ਹਾਏ, ਐਡੀ ਚਾਰੂ ਆ ਕਿਤੇ।
ਚਾਰੂ ਬੜੀ ਆ। ਤੇ ਜਿੱਦਣ ਕਿਤੇ ਪਤਾ ਲੱਗ ਜੇ ਮੇਰਾ ਭਾਰ ਥੋੜਾ ਜਿਹਾ ਘਟ ਗਿਆ, ਬਸ ਵਧਾਉਣ ਦੀ ਕੋਸ਼ਿਸ਼ ਹੀ ਕਰ- ਕਰਨੀ ਆ, ਘਟਾਉਣ ਦੀ ਨਹੀਂ ਕਰਨੀ।
ਆਹ ਕਿੱਡੀ ਦਿਮਾਗ ਦੀ ਮੋਟੀ ਆ ਉਹ।
ਕੀ ਕਰੀਏ ਫਿਰ ਹੁਣ, ਰਿਸ਼ਤਾ ਤੇ ਆਪ ਹੀ ਕਰਾਇਆ ਵਾ।
ਹੈਂ? ਆਹੋ, ਆਪ ਹੀ ਲਿਆਂਦਾ।
ਰੋਜ਼ ਆਹੋ, ਰੋਜ਼ ਦਿਹਾੜੀ ਤੇ ਮੈਨੂੰ ਮੰਮੀ ਸਗੋਂ ਰਹਿੰਦੀ ਆ, ਤੂੰ ਮੇਰਾ ਮੁੰਡਾ ਡੋਬਤਾ, ਮੁੰਡਾ ਡੋਬਤਾ।
ਹੂੰ।
ਮੈਂ ਕਿਹਾ ਮੁੰਡਾ ਤੇਰਾ ਕਿਹੜਾ ਚੱਜ ਦਾ, ਉਹ ਵੀ ਗੇਮਾਂ ਹੀ ਖੇਡਦਾ ਰਹਿੰਦਾ, ਉਹ ਕਿਹੜਾ ਹੈਗਾ ਵਾ ਬੜਾ ਵੀ ਅਫਸਰ ਲੱਗਾ ਸੀ।
ਇਹ ਤਾਂ ਗੱਲ ਠੀਕ ਵਾ।
ਆਹੋ।
ਰਿਸ਼ਤਾ ਕਿੱਥੇ ਹੁੰਦਾ ਸੀ?
ਅੱਛਾ।
ਆਹੋ, ਚੱਲ ਚੰਗਾ ਹੋਇਆ ਘਰ ਵਸ ਗਿਆ।
ਮੈਂ ਹੀ ਵਸਾਤਾ ਮਿੰਨਤ ਤਰਲਾ ਕਰਕੇ ਰਿਸ਼ਤੇਦਾਰਾਂ ਨੂੰ।
ਆਹੋ। ਅੱਛਾ।
ਉਹ ਗਾੜੀ ਤਾਏ ਦੀ ਦੋਹਤੀ ਆ ਤੇ ਉਹਦਾ ਮੈਂ ਕਰਾਤਾ, ਨਹੀਂ ਤੇ ਫਿਰ ਕੰਮ ਖਰਾਬ ਹੀ ਸੀ ਇੱਥੇ।
ਹੂੰ ਹੂੰ।
ਥੋੜੇ ਕੀਤਾ ਤੇ ਦੱਸ ਤੋਂ ਕਿੰਨੀ ਕੱਢੀ ਵੀ ਹੈ ਕੌਣ ਵਾ।
ਅੱਛਾ।
ਮੰਮੀ ਸਾਡੀ ਕਹਿੰਦੀ ਨਾ ਦੱਸੀ, ਨਾ ਦੱਸੀ।
ਅੱਛਾ।
ਆਖਾ ਕਿ ਵੀ ਮੁੰਡੇ ਦਾ ਰਿਸ਼ਤਾ ਹੋ ਗਿਆ ਵਾ ਚੰਗੇ ਥਾਂ। ਹਾਂ ਤੇ ਤਾਈ ਤੇਰੇ ਨਾਲ ਗੱਲ ਆ, ਕਿਤੇ ਮੰਮੀ ਨੂੰ ਨਾ ਦੱਸ ਦੀ, ਮੰਮੀ ਦਾ ਸੁਭਾਅ ਤੈਨੂੰ ਪਤਾ ਕਿਸ ਤਰ੍ਹਾਂ ਦਾ ਵਾ।
ਹੂੰ। ਨਹੀਂ, ਮੈਂ ਕੀ ਦੱਸਣਾ।
ਦੇਖਾਂ ਕਿੱਦਾਂ ਤਾਈ ਨਾਲ ਗੱਲਾਂ ਮਾਰਦੀ ਆ। ਲੈ ਨੀ, ਲੈ ਨੀ ਪੀਤੀ, ਲੈ ਆ ਉੱਤੋਂ ਦੀ ਆ ਗੱਲਾਂ ਕਰੀਏ। ਇੱਥੇ ਆ, ਇੱਥੇ, ਇੱਥੇ ਆ, ਇੱਥੇ ਆ, ਆ ਜਾ, ਆ ਜਾ, ਆ ਜਾ, ਉੱਤੇ ਗੱਲਾਂ ਕਰੀਏ, ਆ ਜਾ, ਆ ਜਾ। ਹਾਂ, ਏਦਾਂ ਬੂਹੇ ਬਾਰੀਆਂ ਟੱਪ ਟੱਪ ਕੇ ਨਾ ਫੇਰ ਗੱਲਾਂ ਕਰੀਦੀਆਂ ਈ ਆ। ਤੂੰ ਗੱਲ ਸੁਣ, ਉਹ ਜਿਹੜੀ ਸਾਡੀ ਵੱਡੀ ਆ ਨਾ, ਉਹ ਸਵੇਰ ਦੀ ਤੈਰ ਤਰਨ ਗਈ ਓ ਤੇ ਉਹ ਉੱਥੇ ਜਾ ਕੇ ਗੱਲਾਂ ਮਾਰਨ ਦੀ ਓ। ਨੀ ਤੈਨੂੰ ਥੱਤਾ ਤੇ ਨਹੀਂ ਲੱਦਾ? ਨੀ ਥੱਤੀ ਤੇ ਨਹੀਂ ਲੱਦੀ ਅੰਬੀ? ਹਾਏ ਨੀ ਕਿੰਨੀ ਸਵਾਦ ਲੱਦੀ ਤੈਨੂੰ। ਨੀ ਏਦਾਂ ਤਰ ਤੂੰ ਨਾ ਤੇ ਮੇਰੇ ਨਾਲ ਤੰਮ ਤਰਾ ਦਿਆ ਤਰ। ਹੁਣ ਹੈ ਨੀ ਆ ਬਾਤ ਗੱਲ ਤੇ ਸੁਣ ਲੈ ਮੇਰੀ। ਤੂੰ ਨਾ ਏਦਾਂ ਤਰਿਆ ਤਰ, ਤੂੰ ਮੇਰੇ ਨਾਲ ਤੰਮ ਤਰਾਇਆ ਤਰ। ਜਿੱਥੇ ਮੈਂ ਤੈਨੂੰ ਅੰਬੀ ਦਿੱਤੀ ਆ, ਦਿੱਤੀ ਨਾ ਅੰਬੀ? ਉਹ ਜਿਹੜੀ ਨਾ ਉੱਥੇ ਮੇਰੀਆਂ ਤੁਦਲੀਆਂ ਤਾਂਦੀ ਉਹ ਪੱਤਾ, ਉਹਨੇ ਪਤਾ ਕੀ ਕਹਿਣਾ, ਮੈਂ ਆਹ ਤੰਮ ਤਾਦੀ, ਮੈਂ ਆਹ ਤੰਮ ਤਾਦੀ ਆ। ਤੂੰ ਏਦਾਂ ਤੈਨੀ ਆ? ਹਾਂ ਤੇ ਤੇ ਤੂੰ ਬੋਲਦੀ ਨੀ ਮੇਰੇ ਨਾਲ। ਤੂੰ ਬੋ ਤੂੰ ਬੋਲਦੀ ਨੀ, ਬੋਲਦੀ ਨੀ ਏਦਾਂ। ਤੈਨੂੰ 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 ਪਤਾ ਨੀ ਆ ਬੋਲਣਾ ਅੱਦੇ ਹੈਂ? ਤੂੰ ਅੱਜ ਬੜਾ ਐਟੀਟਿਊਡ ਕਰਦੀ ਆ। ਫੇਰ ਹੋ ਅੰਬੀ ਦਊਂ, ਮੇਰੇ ਨਾਲ ਗੱਲਾਂ ਧਾਰ ਪਹਿਲਾਂ। ਅੱਜ ਮੇਰੇ ਨਾਲ ਤੋਈ ਨੀ ਉਹ ਗੱਲਾਂ ਤਾਂਦਿਆ।
ਤੂੰ ਬੜੇ ਨਥਰੇ ਦਾਦੀ ਆ। ਜਾ ਨਹੀਂ ਗੱਲਾਂ ਕਰਨੀਆਂ ਨਾ ਤਰ ਤੰਦਾ ਬਾਏ। ਅੱਧੇ ਤੇ ਰੋਜ਼ ਰੋਜ਼ ਮੈਂ ਮੈਂ ਕਰਦੀ ਆ, ਹਰ ਤਾਂ ਮੈਂ ਕੀਤਾ ਮੈਂ ਕੀਤਾ ਉਹਦੇ ਵਾਂਗੂ। ਤੱਲੀ ਹਾਂ ਮੈਂ ਫਿਰ ਤੰਦਾ।
ਮੈਂ ਤਾਂ ਤਾਈ ਜੀ ਬਥੇਰਾ ਆਨੀ ਆ ਵੀ ਮੰਮੀ ਸਾਨੂੰ ਵੱਖਰੇ ਕਰ ਦੋ, ਖਾਣ ਲੱਗੀ ਤੇ ਵਹਿੰਦੀ ਨੀ, ਕੰਮ ਸਾਰੀ ਦਿਹਾੜੀ ਮੈਂ ਕਰਦੀ ਰਹਿੰਦੀ ਆ, ਹੌਲੀ ਜੀ ਨਾ ਆ ਜਾਂਦੀ ਆ।
ਅੱਛਾ।
ਨਿਆਣਿਆਂ ਵਾਲਾ ਵਾ ਹਿਸਾਬ ਉਹਦਾ, ਉਹ ਵੀ ਮਨਜੋਤ ਨਾਲ ਰਲ ਜਾਂਦੀ ਆ।
ਅੱਛਾ। ਮਾਤੀ ਮੋਟੀ ਆ ਫਿਰ।
ਮੋਟੀ ਆ ਕਿ ਮੈਂ ਸੱਚੀ ਅੱਕੀ ਪਈ ਆ।
ਹਾਂ ਹਾਂ।
ਬੜੀ ਵਾਰੀ ਮੰਮੀ ਨੂੰ ਕਿਹਾ ਵੀ ਸਾਨੂੰ ਵੱਖਰੇ ਕਰਦੇ ਵੱਖਰੇ ਕਰਦੇ, ਮਾਸਾ ਨੀ ਆਖੇ ਲੱਗਦੀ, ਨਾ ਹੀ ਡੈਡੀ ਆਖੇ ਲੱਗਦਾ ਵਾ।
ਆ ਦਵਿੰਦਰ ਦੀ ਸੁਣ ਲਾ, ਉਹਨੂੰ ਵੀ ਬੜਾ ਚਾਅ ਸੀ ਅੱਡ ਹੋਣ ਦਾ, ਵੱਖਰੇ ਹੋਣ ਦਾ।
ਹਾਂ। ਹਾਏ ਹਾਏ, ਮੰਮੀ ਨੂੰ ਚਾਅ ਸੀ?
ਆਹੋ। ਹੋਰ ਕੀ ਹੈਗਾ ਕਿ।
ਜੇ ਮੰਮੀ ਨੂੰ ਇੰਨਾ ਚਾਅ ਸੀ ਤੇ ਸਾਨੂੰ ਤੇ ਉਹ ਵੱਖਰਿਆਂ ਕਰਦੀ ਨੀ। ਮੈਂ
ਤੁਹਾਨੂੰ ਨੀ ਨਾ ਕਰਦੀ ਪੁੱਤ, ਸਾਂਝੇ ਥਾਂ ਤੇ ਬਰਕਤ ਵਾ ਇੱਕੇ ਥਾਂ
ਇਹ
ਤੇ ਅੱਡ ਦੇ ਵਿੱਚ ਕੀ ਆ, ਕੁਛ ਵੀ ਨੀ ਉਹ ਹੈਗਾ। ਤੇ ਇਹਨੇ ਦਵਿੰਦਰ ਨੇ ਵੀ ਅੱਡ ਹੋਣ ਨੂੰ ਬੜਾ ਚਾਅ ਸੀ, ਅਸੀਂ ਵੱਖਰੇ ਹੋਣਾ, ਅਸੀਂ ਵੱਖਰੇ ਹੋਣਾ, ਹਾਰ ਕੇ ਵੱਖਰੀ ਹੋ ਗਈ ਹੈਂ। ਤੇ ਮੁੜ ਕੇ ਫੇਰ ਸਾਡੇ ਤਰਲੇ ਲੈਣ ਵੀ ਆਪਾਂ ਇਕੱਠੇ ਹੋ ਜਾਈਏ ਇਕੱਠੇ।
ਹੂੰ
ਅਸੀਂ ਆਖਿਆ ਵੀ ਅਸੀਂ ਜਦੋਂ ਇੱਕ ਵਾਰ ਅੱਡ ਹੋ ਗਏ, ਹੁਣ ਨੀ, ਇੱਕ ਵਾਰ ਤਾਂ ਲੋਕਾਂ ਨੂੰ ਤਮਾਸ਼ਾ ਵਿਖਾਲਤਾ, ਹੁਣ ਘੜੀ ਘੜੀ ਨੀ ਗਾ ਵਿਖਾਲਣਾ।
ਵਿਖਾਲਤਾ। ਠੀਕ
ਜਦੋਂ ਪੈਂਦਾ ਨਾ ਸਿਰ ਤੇ ਕੰਮ ਤੇ ਫੇਰ ਪਤਾ ਲੱਗਦਾ ਹੀ, ਸਾਰਾ ਕੰਮ ਪੈ ਗਿਆ ਗੁਰਸਾਹਿਬ ਦੇ ਸਿਰ ਤੇ ਹੈਂ।
ਹਾਂ,
ਤੇ ਬੁੜੀਆਂ ਨੂੰ ਕੀ।
ਬੁੜੀਆਂ ਨੂੰ ਉਹ ਤੇ ਗੱਲ ਵਾ ਤਾਈ ਜੀ। ਹੁਣ ਭਾਵੇਂ ਮੰਮੀ ਆਹ ਗੱਲ ਨੀ ਨਾ ਦੱਸਦੀ ਵੀ ਆਪਣੇ ਮੈਂ ਕਰਤੱਬੀ ਅੱਡ ਹੋਈ ਆ, ਹੁਣ ਗ- ਵੱਧ ਕੀ ਬਣਾ ਲਿਆ ਵਾ, ਉਹ ਕੁਛ ਹੀ ਹੈਗਾ ਵਾ।
ਹਾਂ, ਉਹ ਕਹੀ ਜਾਂ ਤਾਂ ਹੋਵੇ ਵੀ ਅੱਡ ਹੋ ਕੇ ਤੇ ਕੁਛ ਬਣਾਇਆ ਹੋਵੇ, ਜਿਹੜਾ ਸਾਂਝਾ ਬਣ ਗਿਆ ਉਹ ਬਣ ਗਿਆ। ਸਾਂਝੇ ਦੇ ਥਾਂ ਵਿੱਚ ਬੜੀ ਬਰਕਤ ਹੁੰਦੀ ਆ ਘਰ ਵਿੱਚ। ਤੇ ਧੀਏ ਕੀ ਕਰਨਾ ਅੱਡ ਹੋ ਕੇ?
ਪਰ ਕੀ ਕਰਾਂ ਤਾਈ ਜੀ, ਮੈਂ ਵੀ ਮੈਨੂੰ ਵੀ ਬੜੀ ਹੁਣ ਅੱਕ ਬਹੁਤ ਅੱਕੀ ਪਈ ਆ ਮੈਂ, ਖਿਝ ਆ ਜਾਂਦੀ ਹੁਣ ਮੈਨੂੰ, ਕੰਮ ਨੀ ਚੰਗੇ ਕਰਦੇ ਆ। ਮੇਰਾ ਘਰ ਵਾਲਾ ਵੀ ਇਹਨਾਂ ਦੇ ਨਾਲ ਰਲ ਜਾਂਦਾ ਵਾ, ਉਹ ਤਾਂ ਸਹੀ ਦਿਹਾੜੀ ਗੇਮਾਂ ਖੇਡਦਾ ਰਹਿੰਦਾ ਮਨਜੋਤ, ਤੇ ਅਸੀਂ ਐਵੇਂ ਟੁੱਟ ਟੁੱਟ ਮਰਦੇ ਰਹੀਏ। ਵੱਖਰੇ ਹੋਵਾਂਗੇ, ਆਪਣੀ ਚੱਜ ਦੀ ਖਾਵਾਂਗੇ ਤੇ ਸਹੀ।
ਨਹੀਂ ਤੇਰੇ ਕੋ ਆਖਿਆ ਨੀ ਗਾ ਜਾਂਦਾ ਵੀ ਤੂੰ ਵੀ ਉੱਠ ਕੰਮ ਕਰੀਏ?
ਮੈਂ ਬਥੇਰਾ ਕਹਿੰਨੀ ਆ, ਉਹਨੇ ਵੀ ਢਿੱਡ ਹੀ ਵਧਾਉਣ ਤੇ ਜ਼ੋਰ ਧਰਿਆ ਬਸ, ਹੋਰ ਨੀ ਕੱਖ ਤੇ। ਜੇ ਉਹਨੂੰ ਆਨੀ ਆ ਵੀ ਆ ਜਾ ਮੇਰੇ ਨਾਲ ਸੈਰ ਕਰਨ ਚੱਲ ਜਾ, ਕਿਤੇ ਮਾਸਾ ਪਤਲੀ ਹੋ ਜਾਏਂਗੀ, ਕਮਾਂ ਕਮ ਕੰਮ ਤੇ ਕਰੇਂਗੀ, ਪਰ ਆਖੇ ਨੀ ਲੱਗਦੀ ਹੈਗੀ।
ਆਹੋ। ਤੇ ਜਦੋਂ ਉਹਦੇ ਕੋਲ ਉੱਠਿਆ ਹੀ ਨਹੀਂ ਜਾਣਾ ਤੇ ਕੰਮ ਉਹਨੇ ਸਵਾਹ ਕਰਨਾ, ਕੀ ਕਰਨਾ ਕੰਮ?
ਉਹ ਉਹ ਤੇ ਗੱਲ ਵਾ, ਖਾ ਖਾ ਰੋਟੀਆਂ ਤੇ ਸੁਸਤੀ ਪੈਣੀ ਆ।
ਹਾਂ, ਸੁਸਤੀ ਪੈਣੀ ਜਾਂ ਤੂੰ ਆਨੀ ਅੰਨ ਖਾਈ ਜਾਂਦੀ ਖਾਈ ਜਾਂਦੀ, ਜਿਹੜੀ ਚੀਜ਼ ਉਹ ਖਾਈ ਜਾਂਦੀ।
ਰੋਟੀਆਂ ਪੱਕੀਆਂ ਹੋਣ ਸਹੀ ਰਸੋਈ ਦੇ ਵਿੱਚ, ਉੱਠਣਾ, ਦੋ ਹੱਥ ਤੇ ਰੋਟੀਆਂ ਰੱਖਣੀਆਂ, ਸਬਜ਼ੀ ਪਾਉਣੀ ਤੇ ਚੱਲ ਅੰਦਰ ਚੱਲ ਅੰਦਰ, ਆਹੋ ਕੰਮ ਹੀ ਓ ਬਸ ਉਹਦੇ 'ਚ।
ਤੇ ਪਕਾਉਂਦੀ ਨੀ ਗੀ।
ਪਕਾਉਂਦੀ ਸਵਾਹ ਵਾ ਉਹ, ਕਿਤੇ ਜ਼ੋਰ ਜਬਰੀ ਕਹਿ ਦਾਂ ਤੇ ਕਹਿ ਦਾਂ, ਓਦਾਂ ਨੀ ਉਹ ਆਖੇ ਲੱਗਦੀ ਹੈਗੀ।
ਤੇ ਸੱਸ ਤੇਰੀ ਕੁਛ ਨੀ ਆਂਦੀ?
ਸੱਸ ਵੀ ਬਥੇਰਾ ਰੌਲਾ ਪਾਉਂਦੀ ਆ ਮੈਨੂੰ ਤੇ, ਉਹ ਕੋਸਦੀ ਰੋਜ਼ ਦਿਹਾੜੀ, ਕਹਿ ਦਿੰਦੀ ਆ ਵੀ ਤੂੰ ਮੇਰੇ ਮੁੰਡੇ ਕੋਲ ਬਦਲਾ ਲੈ ਲਿਆ ਵਾ।
ਬਦਲਾ ਲੈ ਲਿਆ, ਮਾੜਾ ਕੀਤਾ ਤੂੰ।
ਮੈਂ ਹਾਂ ਹੁਣ ਜਿੱਦਾਂ ਠਈਆ ਠੱਪਾ ਕਰਤਾ, ਹੁਣ ਵਿਆਹ ਤਾਂ ਤੇਰਾ ਮੁੰਡਾ, ਹੁਣ ਮੈਂ ਕੀ ਕਰਾਂ? ਹੁਣ ਮੈਂ ਸਾਰੀ ਉਮਰ ਦਾ ਠੇਕਾ ਥੋੜੀ ਲੈ ਲਿਆ ਵਾ।
ਆਹੋ, ਇਹ ਤਾਂ ਗੱਲ ਹੈ ਵਾ। ਤੇ ਆਖਰ ਦੀ ਬਾਕੀ ਫਿਰ ਅੱਡ ਵੱਲ ਹੀ ਹੋਣਾ, ਹੋਰ ਫੇਰ ਕੀ ਕਰਨਾ ਧੀਏ।
ਕੀ ਕਰਨਾ ਵਾ?
ਆਹ,
ਜਦੋਂ ਫਿਰ ਇੱਕ ਜਣਾ ਨਾ ਨਿਭਾਊਗਾ ਤੇ ਫਿਰ ਇੱਕ ਜਣਾ ਵੀ ਨਿਭਾ ਨਿਭਾ ਕੇ ਕਿੰਨੀਆਂ ਕਿ ਫਿਰ ਇਹਨਾਂ ਨੂੰ ਖਵਾਲੀ ਜਾਊਗਾ। ਇਹ ਆ ਵੀ ਦੋਵੇਂ ਹੱਥ ਵਾ, ਦੋਵੇਂ ਧਿਰ ਵਾ, ਜੇ ਬਰਾਬਰ ਬਰਾਬਰ ਨਿਭਾਉਣ ਤੇ ਫੇਰ ਗੱਲ ਬਣਦੀ ਆ, ਤੇ ਜੇ ਇੱਕ ਜਣਾ ਨਿਭਾਈ ਜਾਵੇ ਦੂਜਾ ਫਿਰ ਢੇਰੀ ਢਾਲੇ ਤਾਂ ਗੱਲ ਨਹੀਂ ਬਣਦੀ।
ਉਹ ਅਗਲਾ ਸਦਾਈ ਥੋੜਾ ਵਾ। ਹਾਂ, ਨਹੀਂ ਇਸ ਤਰ੍ਹਾਂ ਨੀ ਗਾ ਘਰ ਵਿੱਚ ਕੰਮ ਹੁੰਦਾ।
ਹੁਣ ਤਾਈ ਜੀ ਤੁਸੀਂ ਆਪ ਹੀ ਸਿਆਣੇ ਆ, ਤੁਸੀਂ ਕਹਿੰਦੇ ਆ ਵੀ ਦਵਿੰਦਰ ਨੂੰ ਵੱਖਰੇ ਹੋਣ ਦੀ ਪਈ ਸੀ, ਚਾਅ ਸੀ ਨਾ, ਹੋ ਗਈ ਨਾ ਅੱਡ, ਤੇ ਕੀ ਬਣਾ ਲਿਆ ਵੱਖਰੇ ਹੋ ਕੇ?
ਹਾਂ, ਬੜਾ ਚਾਅ ਸੀ ਇਹਨੂੰ। ਹਾਂ, ਕੁਛ ਵੀ ਨੀ ਕੀ ਬਣਾਇਆ ਵਾ।
ਇਕੱਠੇ ਹੋਵੇ ਵਾਧੂ ਪੈਲੀਆਂ ਬਣ ਜਾਂਦੀਆਂ, ਵਾਧੂ ਜਾਇਦਾਦਾਂ ਬਣ ਜਾਂਦੀਆਂ।
ਤੇ ਇਕੱਠਿਆਂ ਉਹੜਾ ਬਣ ਗਿਆ, ਇਕੱਠਿਆਂ ਬਣ ਗਿਆ ਵਾ, ਮੁੜ ਕੇ ਨੀ ਉਹਨੇ ਕੁਛ ਬਣਾਇਆ।
ਉਹ ਤੇ ਗੱਲ ਵਾ।
ਆਹੋ, ਤੇ ਹੁਣ ਗੁਰਸਾਹਿਬ ਕਰਦਾ ਹੈਗਾ ਤਾਂ ਅਸੀਂ ਆਖਿਆ ਨਾ, ਇੱਕ ਵਾਰ ਰੌਲਾ ਪੈ ਗਿਆ ਪੈ ਗਿਆ ਘੜੀ ਘੜੀ ਅਸੀਂ ਕੰਮ ਕਰ ਆਉਂਦੇ ਹੀ ਉਹ ਇਸ ਵੇਲੇ ਨੂੰ।
ਹੁਣ ਫਿਰ ਪਛਤਾਉਣਾ ਹੀ ਆ ਕਿ ਹੋਰ ਕੀ ਕਰਨਾ ਫਿਰ।
ਆਹੋ,
ਚਲੋ ਫਿਰ ਠੀਕ ਆ ਹੈ, ਚੰਗਾ।
ਹਾਂ, ਚੰਗਾ ਫਿਰ ਮੇਰੇ ਨਾਲ ਚੱਲ ਜਿਆ ਕਰ।
ਕੋਈ ਨੀ ਮੈਂ ਚੱਲ ਜਿਆ ਕਰੂੰਗੀ, ਦੱਸ ਦਿਆ ਕਰੋ ਮਾੜਾ ਜਿਹਾ ਫੋਨ ਕਰ ਦਿਆ ਕਰਿਓ।
ਹਾਂ, ਇਹ ਨਾ ਨਾ ਹੋਵੇ ਭੈਣਾਂ ਦੀ ਸੱਸ ਹੀ ਮੇਰੇ ਗਲ ਪੈ ਜੇ ਵੀ ਇਹ ਤਾਂ ਵਿਹਲੀ ਆ।
ਨਹੀਂ ਕੋਈ ਗੱਲ ਨੀ, ਮੈਂ ਪੁੱਛ ਲੂੰਗੀ।
ਚੰਗਾ, ਪੁੱਛ ਕੇ ਤੇ ਮੈਨੂੰ ਫੋਨ ਕਰਦੀ।
ਚੰਗਾ।
ਆਹ, ਵਾਹਿਗੁਰੂ।
ਹੋ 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 ਬਹੁਤ ਗਰਮੀ ਆ।
ਤੂੰ ਦਲੀਆਂ ਤੂੰ ਦਲੀਆਂ ਤੂੰ ਦਲੀਆਂ। ਮੈਂ ਤੇ ਇੱਧਰ ਜਾਣਾ ਸੀ, ਮੈਂ ਤੇ ਤੁਹਾਨੂੰ ਜਾਣਾ ਸੀ।
ਕੀ ਕਹਿਣ ਡਈ?
ਮੈਂ ਤੇ ਜਾਣਾ, ਮੈਂ ਤੇ ਦਾਣਾ ਦੋਂਦੀ ਆ।
ਚੁਗਲੀਆਂ ਚੁਗਲੀਆਂ ਕਹਿਣ ਡਈ, ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ।
ਤੇ ਮੈਂ ਮੈਂ ਤੇ ਤੈਨੂੰ ਕਹਿਣ ਦੀ ਮੈਂ ਦਾਣਾ ਦੋਂਦੀ ਆ, ਤੂੰ ਤੇ ਨਾ ਦਿੱਤੀਆਂ ਤੁਦਲੀਆਂ।
ਮੈਂ ਜਿੰਨਾ ਮਰਜ਼ੀ ਕੀਤੀਆਂ ਹੁਣ ਹਾਂ, ਤੈਨੂੰ ਅੱਜ ਹੀ ਚੇਤਾ ਆਉਣਾ ਸੀ ਗਾਣਾ ਗਾਉਣ ਦਾ, ਅੱਗੋਂ ਪਿੱਛੋਂ ਤੇ ਤੈਨੂੰ ਚੇਤਾ ਨਹੀਂ ਆਉਂਦਾ।
ਮੈਂ ਦੇਖਿਆ ਤੂੰ ਤੇ ਨਾ ਤੁਦਲੀਆਂ ਦਿੱਤੀਆਂ ਦਾ ਮੰਮੀ ਨੂੰ ਦੱਸੂਗੀ।
ਹਾਂ ਇੱਥੇ ਹੀ ਚੁੱਪ ਕਰ ਜਾ ਹੁਣ।
ਨਹੀਂ, ਮੈਂ ਦੱਸਣਾ ਮੰਮੀ ਨੂੰ ਵੀ ਇਹ ਤਾਈ ਨੇ ਤੁਦਲੀਆਂ ਤਾਂਦੀ।
ਨਾ ਤੇਰੀ ਅੱਖ ਅੱਖਾਂ ਵਾ ਕਿ ਐਕਸਰੇ ਮਸ਼ੀਨਾਂ ਵਾ, ਮੈਨੂੰ ਇਹ ਦੱਸ।
ਮੈਂ ਤੇ ਮੈਂ ਦੇਖਣ ਦੀ ਤੈਨੂੰ ਕਿੱਦਾਂ ਤੈਰ ਤਰਦੀ ਆ, ਤੇਰੇ ਤੇਰੇ ਹੱਥਾਂ ਨੂੰ ਮਾਰਨ ਦੀ ਆ ਤੂੰ।
ਚਾਰ ਚੁਫੇਰੇ ਵੇਹਨੀ ਰਹਿਨੀ ਆ। ਜਦੋਂ ਤੈਨੂੰ ਮੈਂ ਕਿਹਾ ਸੀ ਵੀ ਸੈਰ ਕਰਨ ਚੱਲ, ਉਦੋਂ ਤੇ ਤੂੰ ਗਈ ਨਹੀਂ ਮੇਰੇ ਨਾਲ, ਤੇ ਇੱਧਰ ਕਿੱਥੇ ਇਸ ਵਕਤ ਨਿਕਲੀ ਫਿਰਨ ਡਈ ਆ।
ਤੇ ਮੈਂ ਵੀ ਤੈਰ ਤਰਨ ਦੀ ਸੀ। ਮੈਂ ਪਹਿਲਾਂ ਆਨਾ ਪੀਤੀ ਨਾ ਗੱਲਾਂ ਤਾਤੀ ਆਈ, ਹੁਣ ਮੈਂ ਆ ਤੇਰੀਆਂ ਉਹਦੀਆਂ ਟਿੰਮ ਦੀਆਂ ਤੋਰੀਆਂ ਵਾਂ।
ਤੇ ਉਹਦੇ ਨਾਲ ਕੀ ਗੱਲਾਂ ਕੀਤੀਆਂ? ਉਹਨੇ ਤੇਰੀਆਂ ਗੱਲਾਂ ਸੁਣੀਆਂ?
ਹੋਰ ਤੀ ਉਹ ਵੀ ਤੇਰੇ ਵਰਗੀ ਆ।
ਕੀ ਮਤਲਬ?
ਉਹ ਵੀ ਹਰ ਦਲਤ ਦਿੰਦੀ ਮੈਂ ਮੈਂ ਅੱਜ ਨਹੀਂ ਦਿੱਤੀ, ਅੱਜ ਮੈਂ ਤੇਰਾ ਮਾਰ ਮਾਰ ਚੁੱਪ ਤਰਾਈ ਉਹ। ਮੈਂ ਮੈਂ ਬਹੁਤਾ ਬਹੁਤਾ ਨਹੀਂ ਮੈਂ ਮੈਂ ਤਾਂ ਨਾ।
ਮਤਲਬ ਕੀ? ਮੈਂ ਮੈਂ ਕਦੋਂ ਕਿਹਾ ਮੈਂ ਮੈਂ?
ਤੇ ਤੂੰ ਏਦਾਂ ਹੀ ਕਰਦੀ, ਮੈਂ ਰਿਸ਼ਤਾ ਕਰਾਇਆ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਸੈਰ ਕਰਨ ਗਈ, ਮੈਂ ਤੁਦਲੀਆਂ ਦਿੱਤੀਆਂ।
ਤੇ ਮੈਂ ਰਿਸ਼ਤਾ ਕਰਾਇਆ, ਮੈਂ ਆਪਣਾ ਹੀ ਨਾਂ ਲੈਣਾ ਵਾ, ਮੈਂ ਲੋਕਾਂ ਦਾ ਥੋੜੀ ਲੈਣਾ। ਪਰ ਉਹ ਬੱਕਰੀ ਦਾ ਲੈ ਲਾਂ ਦੱਸ।
ਤੇ ਉਹ ਵੀ ਏਦਾਂ ਹੀ ਕਰਦੀ ਰਹਿੰਦੀ, ਤੇ ਉਹ ਏਦਾਂ ਹੀ ਕਰਦੀ ਰਹਿੰਦੀ ਹੈ, ਮੈਂ
ਤੇ ਉਹਦਾ ਤੇ ਉਹ- ਉਹਦੀ ਤੇ ਬੋਲੀ ਆ ਮੈਂ ਮੈਂ, ਫਿਰ ਤੂੰ ਵੀ ਕਰ ਲਿਆ ਕਰ ਮੈਂ ਮੈਂ।
ਤੇ ਮੈਂ ਤਾਂ ਤੇਰਾ ਮੈਂ ਤੇ ਤੇਰਾ ਮਾਮਾ ਤੋਂ ਬਤਰਾ ਤੇ ਆਈ।
ਆਹੋ। ਤੇ ਹੁਣ ਜਿੱਦਾਂ ਉਹਨੂੰ ਤੂੰ ਚਪੇੜਾ ਮਾਰੀ ਨਾ, ਏਦਾਂ ਮੈਂ ਤੈਨੂੰ ਚਪੇੜਾ ਮਾਰੀਆਂ ਨਾ, ਤੇਰਾ ਮੂੰਹ ਵੀ ਬੰਦ ਹੋਣਾ। ਤੇ ਇੱਥੇ ਚੁੱਪ ਕਰ ਜੀ, ਜੇ ਮੰਮੀ ਨੂੰ ਕੋਈ ਦੱਸਿਆ ਨਾ ਫਿਰ ਵੇਖੀ।
ਲੈ ਤੂੰ ਤੇ ਦੁੱਧਾ ਹੀ ਦਾਦੀ ਲੈ ਫੁੱਲ ਲੈ ਲੈ ਲੈ। ਵੇਲਾ ਦਲਦਤ ਲੈ।
ਮੈਂ ਕੀ ਕਰਨੇ ਫੁੱਲ? ਅੱਜ ਜਿੱਦਾਂ ਦੇ ਨਿੰਮ ਉਦਾਂ ਦੇ ਫੁੱਲ ਕੌੜੇ।
ਨਹੀਂ ਨਹੀਂ, ਇਹ ਇਹ ਬੜੇ ਫਾਇਦੇ ਵਾਲੇ ਹੁੰਦੇ ਈ ਓ। ਇਹਨੂੰ ਜੇ ਤੂੰ ਥੁੰਦੂਗੀ ਨਾ ਤੇ ਫੇਰ ਤੇਰੇ ਦਿਮਾਗ ਥੋੜਾ ਸੈੱਟ ਹੋ ਜਾਣਾ। ਲੱਲਾ ਆਦੇ ਜਾ ਕਿੰਨੇ ਸੋਹਣੇ ਆ। ਕਹਿੰਦਾ ਹੁਣ ਅੰਦਰ ਜਾ ਤੇ ਥੁੰਦ ਲਾ, ਮੈਂ ਵੀ ਏਦਾਂ ਧੁੰਮ ਧੁੰਮ ਆਵਾਂ। ਤਾਂ ਮਤਾਲਾ ਰੋਟੀਆਂ ਪਕਾ ਲਈ ਚੰਗਾ।
ਸੈਰ ਕਰ ਲਾ ਸੈਰ, ਆ ਮਾਸਾ ਢਿੱਡ ਨਿੱਕਾ ਕਰ ਲਾ।
ਤੈਨੂੰ ਬੜਾ ਸਾਰਾ ਪਿਆ ਰਹਿੰਦਾ, ਮੈਂ ਨਹੀਂ ਉਤਰਨਾ।
ਹਾਂ।